ਤੁਸੀਂ ਕਿਹਾ ਕਿ 50 ਸਾਲ ਦੇ ਵਿੱਚ ਇੱਕ ਵਾਰੀ ਸੀਟ ਜਿੱਤੀ ਤਰਨ ਤਾਰਨ ਦੀ, ਉੱਥੇ ਖਾਲਿਸਤਾਨ ਵਾਲਾ ਬਿਆਨ ਕਿਉਂ ਦਿੱਤਾ? ਉਹਦਾ ਮਤਲਬ ਕੀ ਹੈ? ਮੈਂ ਛੱਡੋ ਕਿ ਉਹ ਗਲਤ ਸੀ, ਠੀਕ ਸੀ, ਮੈਨੂੰ ਸਮਝਾਓ ਕਿ ਪੰਥਕ ਸੀਟ ਦੇ ਉੱਤੇ ਜਾ ਕੇ ਖਾਲਿਸਤਾਨ ਦੀ ਗੱਲ ਕਰਨ ਦੀ ਲੋੜ ਕਿਉਂ ਪਈ?
ਸ਼ੁਕਲਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਤੁਸੀਂ ਆਪਣੇ ਮਨ ਨੂੰ ਬਦਲ ਸਕਦੇ ਹੋ? ਨਹੀਂ। ਮੈਂ ਇੱਕ ਕੇਵਲ ਸੀਟ ਦੇ ਪਿੱਛੇ, ਚਾਹੇ ਉਹ ਸੀਟ ਮੈਨੂੰ ਆਵੇ ਚਾਹੇ ਨਾ ਆਵੇ, ਪਰ ਜੇ ਤੁਸੀਂ ਇਹ ਕਹੋ ਕਿ ਮੈਂ ਭਾਰਤ ਦੀ ਗੱਲ ਨਾ ਕਰਾਂ, ਦੇਸ਼ ਦੇ ਤਿਰੰਗੇ ਦੀ ਗੱਲ ਨਾ ਕਰਾਂ, ਸੇ ਮੈਂ ਦੇਸ਼ ਦੇ ਤਿਰੰਗੇ ਦੇ ਉਲਟ ਗੱਲ ਕਰਾਂ ਜਾਂ ਭਾਰਤ ਦੇ ਉਲਟ ਗੱਲ ਕਰਾਂ, raja warring ਇੰਨਾ ਮੈਨੂਪਲੇਟ ਨਹੀਂ ਹੋ ਸਕਦਾ ਕਿ ਮੇਰੇ ਸੁਣੋ ਸੁਣੋ ਸੁਣੋ, ਮੇਰੇ ਨੋ ਨੋ ਮੇਰੇ ਜ਼ਿਹਨ 'ਚ ਜੋ ਗੱਲ ਆਉਂਦੀ ਹੈ, ਮੈਂ ਉਹੀ ਗੱਲ ਕਰਦਾ ਜਿਹੜੀ ਮੈਂ ਬਚਪਨ, ਮੈਂ ਉਹਨੂੰ ਮੈਨੂਪਲੇਟ ਕਰਕੇ ਨਹੀਂ ਦੱਸ ਸਕਦਾ।
ਖਾਲਿਸਤਾਨ ਦਾ ਜ਼ਿਕਰ ਕਿਵੇਂ ਆਇਆ ਨਾ? ਤੁਸੀਂ ਭਾਰਤ
ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿੱਥੇ ਵੀ ਸਾਡੀ ਤਰੱਕੀ ਦੀ ਗੱਲ ਆਉਂਦੀ ਹੈ, ਉੱਥੇ ਖਾਲਿਸਤਾਨ ਦਾ ਸ਼ਬਦ ਇਸਤੇਮਾਲ ਹੋ ਜਾਂਦਾ ਆ ਕੇ। ਸਾਡੀ ਹਮੇਸ਼ਾ ਤਰੱਕੀ ਨੂੰ ਰੋਕ ਦਿੱਤਾ ਜਾਂਦਾ। ਤੁਸੀਂ ਦੇਖੋ, ਫਾਰਮਰ ਐਜੀਟੇਸ਼ਨ ਹੋਈ, ਉੱਥੇ ਜਾ ਕੇ ਸਾਡੇ ਗੁਰੂ ਦੇ ਰੰਗ ਦਾ ਕੇਸਰੀ ਝੰਡਾ ਲਹਿਰਾਤਾ। ਤੁਸੀਂ ਸਾਰੇ ਮੀਡੀਆ ਹਾਊਸਿਸ ਨੇ ਇਹ ਗੱਲ ਕਹੀ ਕਿ ਖਾਲਿਸਤਾਨ ਦਾ ਝੰਡਾ ਲਹਿਰਾਤਾ। ਆਲ ਮੀਡੀਆ ਹਾਊਸਿਸ, ਨੈਸ਼ਨਲ ਜਿੰਨਾ ਮੀਡੀਆ ਹਾਊਸਿਸ ਸੀਗੇ, ਤੁਸੀਂ ਇਹ ਚਲਾਤਾ। ਕਿਸੇ ਨੇ ਨਹੀਂ ਕਿਹਾ ਕਿ ਉਹ ਤਾਂ ਯਾਰ ਗੁਰੂ ਦਾ ਰੰਗ ਹੈ। ਸਾਨੂੰ ਹਮੇਸ਼ਾ ਕੰਡੈਮ ਖਾਲਿਸਤਾਨ ਦੇ ਨਾਮ ਨਾਲ ਕਰਕੇ ਸਾਨੂੰ ਛੱਡ ਦਿੱਤਾ ਜਾਂਦਾ ਹੈ। ਅਸੀਂ ਖਾਲਿਸਤਾਨ ਬਿਲਕੁਲ ਨਹੀਂ ਚਾਹੁੰਦਾ ਪੰਜਾਬ ਦੇ ਲੋਕ। ਸਾਨੂੰ ਵਾਰ-ਵਾਰ ਕਿਉਂ ਕਿਹਾ ਜਾਂਦਾ ਹੈ? ਤੁਸੀਂ ਇਦਾਂ ਹੀ ਇੱਕ ਪਗੜੀ ਵਾਲੇ ਸਰਦਾਰ ਜਿਹੜਾ ਵੈਸਟ ਬੰਗਾਲ ਦੇ ਵਿੱਚ IPS officer ਸੀਗਾ, ਉਹਨੂੰ BJP ਦੀਆਂ ਦੋ ਲੜਕੀਆਂ ਨੇ ਉੱਥੇ ਖਾਲਿਸਤਾਨ ਕਹਤਾ। ਉਹ ਮੇਰੇ ਕਹਿਣ ਦਾ ਮਤਲਬ ਅਸੀਂ ਪਗੜੀ ਵਾਲੇ ਸਰਦਾਰ ਜਾਂ ਪੰਜਾਬੀ ਖਾਲਿਸਤਾਨੀ ਨਹੀਂ ਹੈ। ਸਾਡੇ ਤੇ, ਸਾਡੀ ਤਰੱਕੀ ਤੇ, ਸਾਡੇ ਤੇ ਕੁਐਸਚਨ ਮਾਰਕ ਖਾ ਕੇ ਖਾਲਿਸਤਾਨ ਦਾ ਠੋਕ ਦਿੱਤਾ।
ਪਰ ਮੈਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਉੱਥੇ ਕੋਈ ਹਵਾ 'ਚ ਇਹ ਗੱਲ ਮਹਿਸੂਸ ਕੀਤੀ, ਫਿਰ ਤੁਸੀਂ ਲੁਧਿਆਣਾ 'ਚ ਨਹੀਂ ਬੋਲ ਦਿੱਤਾ, ਲੁਧਿਆਣਾ ਵੈਸਟ 'ਚ ਨਹੀਂ ਬੋਲਿਆ ਤੁਸੀਂ ਖਾਲਿਸਤਾਨ।
No, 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 no. ਮੈਂ ਕਿ ਹਰ ਕਿਤੇ ਕਹਿੰਦਾ ਹਰ ਸੁਣ ਸੁਣੋ ਸੁਣੋ, ਪੂਰਾ ਅੰਮ੍ਰਿਤਪਾਲ, ਸੁਣੋ, ਸੁਣ ਸੁਣ, 100 ਅੰਮ੍ਰਿਤਪਾਲ, ਮੈਂ ਇਹ ਨਹੀਂ ਕਿਹਾ ਯਾਰ, ਫਿਰ ਉਹ ਗਲਤ ਗੱਲ ਤਾਂ ਨਹੀਂ।
ਤੁਸੀਂ ਖਾਲਿਸਤਾਨ ਦਾ ਜ਼ਿਕਰ ਤਰਨ ਤਾਰਨ ਦੀ ਪੋਲ 'ਚ ਕੀਤਾ, ਲੋਕਾਂ ਨੇ ਉਸ ਨੂੰ ਇਸ ਨਾਲ ਜੋੜਿਆ ਕਿ ਜੇ ਤਰਨ ਤਾਰਨ ਦੇ ਵਿੱਚ ਮਨਦੀਪ ਸਿੰਘ ਜਿੱਤ ਗਿਆ ਤਾਂ ਇਹਦਾ ਮਤਲਬ ਹੈ ਕਿ ਖਾਲਿਸਤਾਨੀ ਪੱਖੀ ਲੋਕ ਰਹਿੰਦੇ ਆ ਉੱਥੇ। ਨਹੀਂ, ਮੈਂ ਨਹੀਂ ਕਹਿ ਰਿਹਾ, ਉਹਦਾ ਮਤਲਬ ਕਹਿ ਰਿਹਾ ਮੈਂ।
ਖਾਲਿਸਤਾਨ ਪੱਖੀ ਲੋਕ ਰਹਿੰਦੇ ਆ, ਇਹ ਮੈਂ ਬਿਲਕੁਲ ਨਹੀਂ।
ਨਹੀਂ, ਬਿਲਕੁਲ ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਕਿਹਾ।
ਮੇਰੇ ਕਹਿਣ ਦਾ ਮਤਲਬ ਸ਼ੁਕਲਾ ਜੀ, ਉਹਦੇ ਤੇ ਇਹ ਗੱਲ ਆਜ਼ਾਦੀ ਦੀ ਗੱਲ ਕਰਦੇ ਆ ਅੰਮ੍ਰਿਤਪਾਲ ਐਂਡ ਟੀਮ, ਆਜ਼ਾਦੀ ਦੀ ਗੱਲ ਕਰ ਰਹੇ ਆ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ, ਸਾਨੂੰ ਵੱਖਰਾ ਪੰਜਾਬ ਚਾਹੀਦਾ ਹੈ। ਉਹਦੇ ਤੋਂ ਮਤਲਬ ਕੀ ਹੈ?
ਖਾਲਿਸਤਾਨ।
ਹਾਂ, ਮੈਂ ਉਹਨਾਂ ਦੇ ਨਾਲ ਸਹਿਮਤ ਨਹੀਂ ਹਾਂ, ਨਾ ਕਦੇ ਹੋ ਸਕਦਾ ਹੈ। raja warring ਦੀ ਜਾਨ ਜਾ ਸਕਦੀ।
ਫਿਰ ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਇਸ ਕਰਕੇ ਸਟੇਟਮੈਂਟ ਦਿੱਤੀ ਕਿਉਂਕਿ ਅੰਮ੍ਰਿਤਪਾਲ ਦਾ ਉੱਥੇ ਪ੍ਰਭਾਵ ਹੈ ਸੀ।
Yes, ਸੀ।
ਤੁਹਾਡੇ ਤੋਂ ਹੁਣ ਵੀ ਵੋਟਾਂ ਜ਼ਿਆਦਾ ਨਾ।
ਕੋਈ ਫਰਕ ਨਹੀਂ ਪੈਂਦਾ ਇੱਕ ਸੀਟ ਤੇ ਜੇ ਕੋਈ ਜ਼ਿਆਦਾ ਹੋਊਗਾ ਯਾਰ, 117 ਸੀਟਾਂ ਯਾਰ। ਤੁਸੀਂ ਇਦਾਂ ਹੀ ਕਰਦੇ ਹੋ, ਸੋਸ਼ਲ ਮੀਡੀਆ ਵੀ ਇਦਾਂ ਕਰਦਾ, ਤੁਸੀਂ ਵੀ ਗੱਲਾਂ ਕਰਦੇ ਹੋ, ਅਕਾਲੀ ਦਲ ਦੂਸਰੇ ਨੰਬਰ ਤੇ ਆ ਗਿਆ।
ਦੋ ਲੋਕ ਸਭਾ ਦੀਆਂ 18 ਵਿਧਾਨ ਸਭਾ ਬਣ ਜਾਂਦੀਆਂ।
ਅਕਾਲੀ ਦਲ ਇੱਕ ਕੀ ਦੋ ਲੋਕ ਸਭਾ ਉਹ ਯਾਰ ਹੁਣ ਕਿੱਥੇ ਆ ਹੁਣ ਉਹ ਲੋਕ ਸਭਾ 'ਚ?
ਵੜਿੰਗ ਸਾਹਿਬ, ਦੋ ਲੋਕ ਸਭਾ ਜਿੱਤੀਆਂ ਉਹਨਾਂ ਨੇ।
ਹੁਣ ਤੁਸੀਂ ਕਿੱਥੇ ਹੋ ਹੁਣ? Where is Amritpal? Nowhere, ਕਿਉਂਕਿ ਲੋਕਾਂ ਨੂੰ ਪਤਾ ਲੱਗਿਆ ਕਿ ਉਹ ਵੀ ਇੱਕ ਪੋਲੀਟੀਸ਼ੀਅਨ ਹੈ।
ਰਾਜਨੀਤਿਕ ਬੰਦਾ ਹੈ। ਮੇਰੇ ਕਹਿਣ ਦਾ ਮਤਲਬ ਇਹ ਆ, ਤੁਸੀਂ ਪਿੱਛੇ ਜੇ ਵੀ ਗੱਲ ਬੜੀ ਚੱਲ ਰਹੀ, ਡਾਇਨਾਸੌਰ ਆ ਗਏ, ਅਕਾਲੀ ਦਲ ਆ ਗਿਆ, ਰਿਫਾਰਮ ਕੀਤਾ। 11 ਜ਼ਿਲ੍ਹਿਆਂ 'ਚ ਨਹੀਂ ਕੀਤਾ ਯਾਰ, ਅਸੀਂ ਹਰ ਜ਼ਿਲ੍ਹੇ 'ਚ ਪਰਫਾਰਮ ਕੀਤਾ ਹੈ। ਗਿੱਦੜਬਾਹਾ ਵੀ ਉਹਨਾਂ ਦਾ ਹੀ ਸੀ, ਜਿੱਥੇ ਜਾ ਕੇ ਅਸੀਂ ਪੈਰ ਲਾਏ, ਉਹਨਾਂ ਦੇ ਜ਼ਿਲ੍ਹੇ 'ਚ ਹੈ। ਉਹ 3 ਸੀਟਾਂ ਤੇ ਪਰਫਾਰਮ ਕੀਤੇ, ਦੋਵਾਂ ਤੇ, ਲੰਬੀ ਐਂਡ ਮੁਕਤਸਰ, ਤੇ ਥੋੜਾ ਜਿਹਾ ਪਰਫਾਰਮ ਕੀਤੇ ਉਹ ਮਲੋਟ। ਲੇਕਿਨ ਗਿੱਦੜਬਾਹਾ ਨਹੀਂ ਕੀਤੇ ਪਰਫਾਰਮ। ਗਿੱਦੜਬਾਹਾ ਉਹਨਾਂ ਨੇ ਇਸ ਵਾਰੀ ਬੰਦੇ ਖੜੇ ਕੀਤੇ ਐਂਡ ਅਸੀਂ ਚੰਗਾ ਪਰਫਾਰਮ ਕਰ ਗਏ।
ਜ਼ਿਲ੍ਹਾ ਪਰਿਸ਼ਦ 'ਚ, ਬਲਾਕ ਸਮਿਤੀ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ 'ਚ। ਜੇ ਉੱਥੇ ਸੁਖਬੀਰ ਸਿੰਘ ਬਾਦਲ ਬਾਈ election ਚੁਣਾਵ ਲੜਦਾ ਜਾਂ ਆਪਣੇ ਬੰਦੇ ਨੂੰ ਲੜਾਉਂਦਾ ਤਾਂ raja warring ਜਿੱਤ ਜਾਣਾ ਸੀ। raja warring ਨੂੰ 2022 ਦੇ ਵਿੱਚ 50,000 ਵੋਟ ਪਈ ਸੀ, 49 ਸਮਥਿੰਗ। ਇਸ ਵਾਰੀ 50,000 ਪਈ ਬਾਈ ਇਲੈਕਸ਼ਨ ਦੇ ਵਿੱਚ। ਸੋ ਕਹਿਣ ਦਾ ਮਤਲਬ ਹੈ 50,000 ਲੈ ਕੇ ਅਸੀਂ ਹਾਰ ਗਏ। ਅਗਰ ਅਕਾਲੀ ਦਲ ਉੱਥੇ ਬੰਦਾ ਜਿਉਂਦਾ ਹੁੰਦਾ ਜਾਂ ਉਹਦਾ ਸਿੰਬਲ ਤੇ ਚੁਣਾਵ ਲੜਦਾ, ਕਿਉਂਕਿ 1956 55 ਤੋਂ ਲੈ ਕੇ ਅਕਾਲੀ ਦਲ ਉੱਥੇ ਲੜਦਾ ਆ ਰਿਹਾ, ਉੱਥੇ ਪੂਰਾ ਧੜਾ ਹੈ, ਅਸੀਂ ਕਦੇ ਤਾਂ ਅਸੀਂ ਜਿੱਤ ਗਏ ਸੀਗੇ।
ਤੁਹਾਨੂੰ ਲੱਗਦਾ ਡਿੰਪੀ ਢਿੱਲੋਂ ਨਾਲ ਕੋਈ ਅੰਦਰ ਖਾਤੇ ਸੈਟਿੰਗ?
ਜੇ ਡੇਰਾ ਬਾਬਾ ਨਾਨਕ ਜਾਂ ਡੇਰਾ ਬਾਬਾ ਨਾਨਕ ਦੀ ਗੱਲ ਕਰ ਲਓ ਸ਼ੁਕਲਾ ਜੀ, ਡੇਰਾ ਬਾਬਾ ਨਾਨਕ ਜੇ ਅਕਾਲੀ ਦਲ ਦਾ ਬੰਦਾ ਸੁੱਚਾ ਸਿੰਘ ਲਗਾ ਜਾਂ ਕੋਈ ਵੀ ਬੰਦਾ ਲੜਦਾ ਤਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਧਰਮਪਤਨੀ ਜਿੱਤ ਗਏ ਸੀਗੇ। ਸੋ ਮੇਰੇ ਕਹਿਣ ਦਾ ਮਤਲਬ ਅਕਾਲੀ ਦਲ ਦਾ ਸਾਹ ਲੈਣਾ ਸਾਡੇ ਵਾਸਤੇ ਚੰਗਾ ਹੈ, ਬਿਹਤਰੀਨ ਹੈ।
ਇਕੱਲੇ ਸਾਹ ਲੈਣਾ ਜਾਂ ਇਕੱਠੇ ਸਾਹ ਲੈਣਾ ਵਿਦ ਬੀਜੇਪੀ?
ਮਤਲਬ ਬੀਜੇਪੀ ਵੀ ਲੈ ਲੇ, ਹੁਣ ਬੀਜੇਪੀ ਦੀ ਕੈਲਕੂਲੇਸ਼ਨ ਕਰ ਲਓ। ਬਹੁਤ ਸਾਰਾ ਦੇਖੋ ਐਨਾਲਿਸਿਸ ਇਹਨੂੰ ਇਦਾਂ ਕਰੋ ਸ਼ੁਕਲਾ ਜੀ ਕਿ ਬੀਜੇਪੀ ਦੇ ਪ੍ਰਤੀ ਜਿਹੜੇ ਸਿੱਖਾਂ ਦੇ ਵਿੱਚ ਤੇ ਰੂਰਲ ਬੈਲਟ ਦੇ ਵਿੱਚ ਬਹੁਤ ਸਾਰੀ ਨਫ਼ਰਤ ਹੈਗੀ ਆ। ਸ਼ਹਿਰਾਂ ਦੇ ਵਿੱਚ ਵੀ ਵੋਟ ਜਿਹੜੀ ਆ ਬੀਜੇਪੀ ਨੂੰ ਪਾਰਲੀਮੈਂਟ ਵੇਲੇ ਤਾਂ ਪੈਂਦੀ ਹੈ, ਪਰ ਵਿਧਾਨ ਸਭਾ ਵੇਲੇ ਨਹੀਂ ਪੈਂਦੀ। ਕਾਰਨ ਕਿ ਸ਼ਹਿਰਾਂ ਦੇ ਲੋਕ ਅਕਾਲੀ ਦਲ ਨੂੰ ਇਹ ਨਹੀਂ ਸਮਝਦੇ ਕਿ ਇਹ ਚੰਗੀ ਗਵਰਨੈਂਸ ਦੇ ਸਕਦੇ ਆ ਪੰਜਾਬ ਨੂੰ। ਪਿੰਡਾਂ ਦੇ ਲੋਕ ਇਹ ਸਮਝਦੇ ਆ ਕਿ ਅਕਾਲੀ ਦਲ ਨੇ ਜਦੋਂ ਬੀਜੇਪੀ ਨਾਲ ਅਲਾਇੰਸ ਕਰਤਾ ਤੇ ਜਿਹੜਾ ਹਾਰਡਕੋਰ ਸਿੱਖ ਹੈਗਾ, ਜਿਹੜਾ ਕਾਂਗਰਸ ਨੂੰ ਵੋਟ ਨਹੀਂ ਪਾਉਂਦਾ, ਅਕਾਲੀ ਦਲ ਨੂੰ ਪਾਉਂਦਾ ਹੈ, ਉਹ ਆਰਐਸਐਸ ਦੀ ਵਿਚਾਰਧਾਰਾ ਤੇ ਵੋਟ ਨਹੀਂ ਪਾਉਂਦਾ। ਸੋ ਸਾਡੇ ਵਾਸਤੇ ਕੋਈ ਲੰਮਾ ਚੌੜਾ ਇਹ ਫਰਕ ਨਹੀਂ ਹੈ ਕਿ ਸਾਨੂੰ ਹੁਣ ਮੰਨ ਲਓ ਮਨਰੇਗਾ ਹੈ, ਅੱਜ ਦਿੱਲੀ ਨੇ ਬੰਦ ਕਰਤੀ ਮਨਰੇਗਾ, ਜਿਹਦੇ ਤੇ ਕੱਲ ਸਪੈਸ਼ਲ ਸੈਸ਼ਨ ਹੋਇਆ ਹੈ, ਬਹੁਤ ਸਾਰੀਆਂ ਕੰਡੀਸ਼ਨ ਲਾਤੀਆਂ, ਅੱਜ ਗਰੀਬਾਂ ਨੂੰ ਮਨਰੇਗਾ ਮਿਲੇਗੀ ਨਹੀਂ। ਅਕਾਲੀ ਦਲ ਦਾ ਬਹੁਤ ਸਾਰਾ ਕੋਈ ਜਵਾਬ ਨਹੀਂ ਆ ਰਿਹਾ ਮਨਰੇਗਾ ਤੇ। ਕਿਉਂ? ਕਿਉਂਕਿ ਅਕਾਲੀ ਦਲ ਡਰ ਰਿਹਾ ਹੈ ਕਿ ਇਹ ਤਾਂ ਉਦਾਂ ਹੀ ਹੋ ਗਈ ਜਿਵੇਂ ਫਾਰਮ ਲਾਜ਼ ਆਏ ਸੀ, ਕਾਲੇ ਤਿੰਨ ਕਾਨੂੰਨ। ਹੁਣ ਅਗਰ ਅਸੀਂ ਇਹਨਾਂ ਨਾਲ ਅਲਾਇੰਸ ਕਰਦੇ ਹਾਂ ਜਾਂ ਹੋਏਗਾ ਤਾਂ ਆਲ ਮਨਰੇਗਾ ਵਰਕਰਾਂ ਨੇ ਜੁੱਤੀਆਂ ਮਾਰਨੀ ਹੈ। ਸੋ ਇਹ ਬਹੁਤ ਸਾਰੇ ਸਮੀਕਰਨ ਵੀ ਇਹ ਦਿਨਾਂ ਦੇ ਵਿੱਚ ਹੀ ਬਦਲ ਜਾਂਦੇ ਨੇ। ਸੋ ਉਹਦਾ ਸਾਨੂੰ ਅਲਾਇੰਸ ਹੋ ਜੇ ਨਾ ਹੋ ਜੇ ਕੋਈ ਬਹੁਤਾ ਫਰਕ ਨਹੀਂ ਹੈ। ਬੀਜੇਪੀ ਦਾ ਕੋਈ ਵਜੂਦ ਨਹੀਂ ਹੈ ਪੰਜਾਬ।
ਮਤਲਬ ਤੁਹਾਨੂੰ ਲੱਗਦਾ ਕਿ ਅਲਾਈਅੰਸ ਦੇ ਨਾਲ ਵੀ ਉਹ ਜ਼ਿਆਦਾ ਕੁਝ ਪਰਫਾਰਮ ਨਹੀਂ ਕਰਨਗੇ?
ਕਿਉਂ ਨਹੀਂ? ਇੱਕ ਮਿੰਟ, ਤੁਸੀਂ ਮੈਨੂੰ ਇਹ ਦੱਸੋ, Sukhbir Singh Badal deputy chief minister ਰਿਹਾ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਹੈ, ਅਲਟੀਮੇਟਲੀ ਪੋਲਿਟਿਕਸ ਦੇ ਵਿੱਚ ਉਹਨੂੰ ਵੀ 30 ਸਾਲ ਹੋ ਗਏ ਨੇ, ਕਿਉਂ ਨਹੀਂ ਕੀਤਾ ਉਹ ਪਾਰਲੀਮੈਂਟ ਵੇਲੇ ਅਲਾਇੰਸ?
ਟੈਸਟ ਕਰ ਰਹੇ ਹੋਣੇ ਆ।
ਕਿਉਂ ਨਹੀਂ? ਨਹੀਂ ਨਹੀਂ ਨਹੀਂ, ਕਿਉਂ ਨਹੀਂ ਕੀਤਾ?
ਚਰਚਾ ਤਾਂ ਬਹੁਤ ਸੀ ਵੜਿੰਗ ਸਾਹਿਬ ਕਿ 8-5 ਦੀ ਗੱਲ ਹੋ ਗਈ, ਬਸ ਪੂਰਾ ਟਾਈਮ ਤੇ ਆ ਕੇ ਕਿਸੇ ਗੱਲ ਨੂੰ ਲੈ ਕੇ ਕੰਮ ਫਸ ਗਿਆ।
ਉਹਦਾ ਕਾਰਨ ਇਹ ਸੀਗਾ ਕਿ ਬਹੁਤ ਸਾਰੇ ਬੁੱਧੀਜੀਵੀ ਇਹ ਦੱਸਦੇ ਸੀ ਵੀ ਹੋ ਸਕਦਾ ਹਰਸਿਮਰਤ ਕੌਰ ਬਾਦਲ ਵੀ ਚੁਣਾਵ ਹਾਰ ਜਾਣ, ਕਿ ਤੁਸੀਂ ਉਹ ਜਿਹੜੀ ਮਾਨਸਾ ਬੈਲਟ ਹੈ, ਜਿਹੜੀ ਤਿੰਨ ਕਾਲੇ ਕਾਨੂੰਨ ਤੇ ਉਹ ਦਿੱਲੀ ਦੇ ਖਿਲਾਫ ਹੈ ਬਿਲਕੁਲ, ਉੱਥੋਂ ਐਜ਼ੀਟੇਸ਼ਨ ਚੱਲਦੀ ਹੈ, ਉਹ ਤੁਹਾਨੂੰ ਰਗੜ ਦੇ।
ਅੱਛਾ, ਚਲੋ ਮੈਂ ਇੱਕ ਸਵਾਲ ਲੈਣਾ ਚਾਹ ਰਿਹਾ, ਆਪਾਂ ਬਿਲਕੁਲ ਇੰਟਰਵਿਊ ਦੇ ਆਖਿਰ ਦੇ ਵਿੱਚ ਆ, ਹੁਣ ਆਖਰੀ ਪੜਾਅ 'ਚ ਹੈ। raja warring 27 ਦੀ ਇਲੈਕਸ਼ਨ ਨੂੰ ਜ਼ਿਆਦਾ ਟਫ ਸਮਝ ਰਿਹਾ ਹੈ 22 ਤੋਂ, ਜਾਂ ਤੁਹਾਨੂੰ ਲੱਗਦਾ ਕਿ ਨਹੀਂ ਸੇਮ ਹੋਏਗੀ? ਮੇਰਾ ਸਵਾਲ ਇਸ ਕਰਕੇ ਹੈ, ਹਾਲਾਂਕਿ 22 ਦੇ ਵਿੱਚ ਵੀ ਸੀ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਅਕਾਲੀ ਦਲ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇੱਕ ਨਵਾਂ ਧੜਾ ਆ ਗਿਆ, ਅੰਮ੍ਰਿਤਪਾਲ ਦੀ ਇੱਕ ਐਗਜ਼ਿਸਟੈਂਸ ਨਜ਼ਰ ਆਉਂਦੀ ਹੈ ਜਿਹੜੀ ਉਹਨਾਂ ਨੇ ਲੋਕ ਸਭਾ ਦੇ ਵਿੱਚ ਵੀ ਦਿਖਾਈ। ਕੀ ਲੱਗਦਾ ਹੈ ਅਲਾਈਅੰਸਿਸ ਵਾਲੀ ਜ਼ਿਆਦਾ ਟੱਕਰ ਹੋਏਗੀ ਜਾਂ ਤੁਹਾਨੂੰ ਲੱਗਦਾ ਕਿ ਜੇ ਇੰਡੀਵਿਜੂਅਲ ਲੜਦੇ ਆ ਤਾਂ ਸ਼ਾਇਦ ਕਾਂਗਰਸ ਨੂੰ ਜ਼ਿਆਦਾ ਫਾਇਦਾ ਹੋਏਗਾ?
ਗੌਰਵ, ਕੋਈ ਵੀ ਪੋਲੀਟੀਸ਼ੀਅਨ ਜਿਹੜੀ ਇਹ ਗੱਲ ਕਹਿੰਦਾ ਹੈ, ਕੋਈ ਵੀ ਸੈਟ ਫਿਨੋਮੀਨਾ ਪੋਲਿਟਿਕਸ ਦਾ ਹੈ ਨਹੀਂ ਹੈ। ਅਲਾਇੰਸ ਹੋ ਗਿਆ, ਫਿਰ ਇਹ ਹੋ ਗਿਆ, ਉਹ ਹੋ ਗਿਆ, ਪਤਾ ਨਹੀਂ, ਟੂ ਬੀ ਵੈਰੀ ਓਨੈਸਟ।
ਲੱਗਦਾ ਅਲਾਈਅੰਸ ਹੋ ਜਾਏਗਾ?
ਬਹੁਤ ਸਾਰੇ ਲੋਕ ਕਹਿੰਦੇ ਨਹੀਂ ਹੋਏਗਾ, ਬਹੁਤ ਸਾਰੇ ਕਹਿੰਦੇ ਹੋ ਜਾਏਗਾ। ਕੋਈ ਸੈਟ ਫਾਰਮੂਲਾ ਨਹੀਂ ਹੈ ਕਿ ਫਲਾਂ ਤਰੀਕੇ ਨਾਲ ਇਲੈਕਸ਼ਨ ਜਿੱਤਿਆ ਜਾ ਸਕਦਾ ਹੈ। ਇੱਕ ਸਾਲ ਪਹਿਲਾਂ ਤੁਸੀਂ ਪ੍ਰੈਡਿਕਸ਼ਨ ਕਰਦੇ ਹੋ, ਕਰਨ ਨੂੰ ਤਾਂ ਜੋ ਮਰਜ਼ੀ ਕਰਦੇ ਹੋ, ਮੈਂ ਤੁਹਾਨੂੰ ਕਹਿਣਾ ਕਿ ਉਹੀ ਫਿਰ ਇਸੇ ਕਰਕੇ ਤੁਹਾਡੀ ਪੋਲੀਟੀਸ਼ੀਅਨ ਦੀ ਇਮੇਜ ਡਾਊਨ ਹੋ ਜਾਂਦੀ ਹੈ। ਅੱਜ ਪ੍ਰੈਡਿਕਟ ਕਰਨਾ ਕਿਸੇ ਵੀ ਗੱਲ ਤੇ ਅੱਛਾ ਨਹੀਂ ਹੈ, ਕਿਉਂਕਿ ਇੱਕ 15 ਦਿਨਾਂ 'ਚ ਤਾਂ ਸਾਰੇ ਸਮੀਕਰਨ ਹੀ ਬਦਲ ਜਾਂਦੇ ਨੇ, ਫਲਾਣੇ ਨੇ ਕੀ ਕਰਤਾ, ਕੀ ਹੋ ਗਿਆ, ਕਿਵੇਂ ਹੋ ਗਿਆ। ਤਾਂ ਅੱਜ ਕੁਝ ਪ੍ਰੈਡਿਕਟ ਨਹੀਂ ਕੀਤਾ ਜਾ ਸਕਦਾ। ਲੇਕਿਨ ਹਾਂ, ਕਾਂਗਰਸ ਪਾਰਟੀ ਨੂੰ ਲੋਕ ਇਹ ਕਹਿੰਦੇ ਹੈ ਕਿ ਕਾਂਗਰਸ ਪਾਰਟੀ ਸਿਆਣਪ ਨਾਲ ਖੇਡ ਜਾਏ ਤਾਂ ਗਵਰਨਮੈਂਟ ਜਿਹੜੀ ਆ ਕਾਂਗਰਸ ਪਾਰਟੀ ਦੀ 100% ਪੰਜਾਬ ਦੇ ਵਿੱਚ ਬਣੇਗੀ। ਗੁੱਡ ਗਵਰਨੈਂਸ ਦੇ ਨਾਮ ਤੇ ਜਿਹੜਾ ਪੁਰਾਣਾ ਜਿਹੜਾ ਰਾਜ ਕਰ ਰਿਹਾ, ਉਹ ਕਹਿੰਦੇ ਇਹਨਾਂ ਨਾਲੋਂ ਚੰਗਾ ਸੀਗਾ। ਅਕਾਲੀਆਂ ਤੇ ਬਹੁਤ ਸਾਰੇ ਲੋਕ, ਕਿਉਂਕਿ ਜਿਹੜਾ ਘਟਨਾਕ੍ਰਮ ਗੁਰੂ ਗ੍ਰੰਥ ਸਾਹਿਬ, ਬਰਗਾੜੀ, ਮਾਫੀ ਮੰਗਣ ਵਾਲਾ ਔਰ ਕਬੂਲਨਾਮਾ, ਸੋ ਬਹੁਤ ਸਾਰੇ ਕੁਐਸਚਨ ਮਾਰਕਸ ਹੈਗੇ ਨੇ। ਸੋ ਮੇਰੇ ਕਹਿਣ ਦਾ ਮਤਲਬ ਅੱਜ ਪ੍ਰੈਡਿਕਟ ਕਰਨਾ ਕਿ ਕੀ ਹੋਏਗਾ ਐਵੇਂ, ਹਾਂ, ਮੈਂ 2 ਮਹੀਨੇ ਪਹਿਲਾਂ ਤਾਂ ਪ੍ਰੈਡਿਕਟ ਕਰ ਦਿਆਂਗਾ, 2-3 ਮਹੀਨੇ।
ਚਲੋ ਕੋਈ ਨਹੀਂ, 2 ਮਹੀਨੇ ਪਹਿਲਾਂ ਵੀ ਆਪਾਂ ਗੱਲ ਕਰਾਂਗੇ।
ਹਾਂ।